हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਨਾਮ ਆ ਦੋਸਤੋ ਭਾਈ ਇਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਚਾਰ ਨਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੁਨੀਆਂ ਸੁਆਈਆਂ ਹੋਣਗੀਆਂ ਦੁੱਧ ਦੀ ਦੋਸਤੋ ਜਿਹੜੀ ਕਪੈਸਿਟੀ ਹੋਊਗੀ 5 ਲੀਟਰ ਤੋਂ ਲੈ ਕੇ ਤੇ ਕੋਈ 9 10 ਲੀਟਰ ਤੱਕ ਜਾਊਗੀ ਜੀ ਰੇਟ ਦੋਸਤੋ 35000 ਤੋਂ ਸ਼ੁਰੂ ਹੋ ਕੇ ਤੇ 53000 ਰੁਪਏ ਤੱਕ ਜਾਊਗਾ ਜੀ ਇਹਨਾਂ ਮੱਝਾਂ ਦਾ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਮੈਰਖ ਬਰਖ ਜਿਹੜੀ ਕਰਨੀ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ ਸਾਸੀ ਜੀ ਬਾਈ ਜੀ ਸਾਸੀ ਕਲ ਜੀ ਮਾਰੇ ਹੋਰ ਬਾਈ ਠੀਕ ਠਾਕ ਵਧੀਆ ਜੀ ਚੜਦੀ ਕਲਾ ਜੀ ਚੱਲੀ ਜਾਂਦਾ ਵਧੀਆ ਕੰਮ ਹਾਂਜੀ ਹਾਂਜੀ ਪਹਿਲੇ ਪੁੱਛ ਵੇਖ ਗਏ ਸਾਰੇ ਵੇਖ ਗਏ ਜੀ ਮਾਲ ਪਾਜੀ ਮਗਰੋਂ ਵੀ ਆਈ ਜਾਂਦਾ ਵਿਕੀ ਜਾਂਦਾ ਜੀ ਮਾਲ ਲੱਭਣ ਘਟਦੇ ਆਸਨ ਦੇ ਵਿੱਚ ਠੀਕ ਹੈ ਜੀ ਹਾਂਜੀ ਹਾਂਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਬੋਲ ਦਿੰਦੇ ਐ ਐਡਰੈਸ ਆਪਣਾ ਹਾਂਜੀ ਸਿਰੂ ਤੁੰਤਾਨੋ ਹਾਂਜੀ ਹਾਂਜੀ ਤੇ ਨਾਮ ਹੈ ਜੇ ਪ੍ਰਤਾਪ ਸਿੰਘ ਦਾ ਠੀਕ ਹੈ ਜੀ ਹੁਣ ਨੰਬਰ ਜੇ 6284744127 6284744127 ਅੱਜ ਆਪਾਂ ਨੂੰ ਤਾਂ ਚਾਰ ਨਾਗ ਹੋਣਗੇ ਭਾਜੀ ਹਾਂਜੀ ਇੱਕ ਟੋਕੜ ਦਾ ਗੱਭਣਿਆ ਤਿੰਨ ਜਿਹੜੀਆਂ ਬਿਨਾ ਬੱਚਿਆਂ ਤੋਂ ਬਾਕੀ ਜਿਹਨਾਂ ਜਿਹਨਾਂ ਦੁੱਧ ਦੇ ਜਿਨ੍ਹਾਂ ਜਿਨ੍ਹਾਂ ਚੀਦੀਆਂ ਬਣੀਆਂ ਸੋਹਰੀਆਂ ਆਪਾਂ ਸਾਰੀ ਡਿਟੇਲ ਪੜ੍ਹਨ ਸਾਰੀ ਡਿਟੇਲ ਆਪਾਂ ਦੱਸਾਂਗੇ ਹਾਂਜੀ ਹਾਂਜੀ ਤੇ ਸ਼ੁਰੂ ਕਰ ਲਈ ਆਪਾਂ ਅਮਰਿਆਮ ਭਾਜੀ ਇਹ ਸਮਝ ਤੋਂ ਪਹਿਲਾਂ ਦੱਸਿਓ ਇਹ ਡਿਟੇਲ ਵੀ ਆਪਾਂ ਭਾਈ ਨੀਲੀ ਰਵੀ ਦੀ ਮੱਝ ਜੇ ਕਿਨੇ ਵਸੂਆ ਸੀ ਤੇ ਸੂਆ ਭਾਜੀ ਦੂਜਾ ਗਾਂ ਤੇ ਜੇਲੀ ਅਛਾ ਜੀ ਕਦ ਵੇਣ ਵਡਾ ਜੇ ਸੱਜਰ ਦਾ ਇਹ ਨਾ ਦੁੱਧ ਦੀ ਨਰ ਕਾਰਡ ਹੈਗਾ ਜੀ 12 ਪਲੱਸ ਦਾ 12 ਲੀਟਰ ਐਵੇਂ ਆਪਾਂ ਜਾਦਾ ਨਹੀਂ 15 20 ਆਖੀ ਜੀ ਠੀਕ ਹੈ ਜੀ 12 ਪਲੱਸ ਦਾ ਵਾ ਰਿਕਾਰਡ ਹੋਣ ਜਿਹੜਾ ਇਹਦੇ ਥੱਲੇ ਦੁੱਧ ਆ 6 ਲੀਟਰ ਹੀ ਤੇ ਚੈੱਕ ਕਰਾ ਕੇ ਨਹੀਂ ਆਪਾਂ ਲੈਂਦੀ ਜੀ ਡਾਕਟਰ ਦੇ ਕਹਿਣ ਮੁਤਾਬਕ 6.5 ਸਤਾਂ ਮਹੀਨਿਆਂ ਦੀ ਆ 6.5 ਤੋਂ 7 ਮਹੀਨਿਆਂ ਦੀ ਗੱਲ ਹਾਂਜੀ ਹਾਂਜੀ ਆਪਾਂ ਆਪਾਂ ਭੈਣ ਭਰਾਵਾਂ ਨੂੰ 6.5 6 ਦੀ ਆਨੇ ਕਨਫਰਮ ਹੈ ਅਪਡੇਟ ਹਾਂਜੀ ਹਾਂਜੀ ਕਨਫਰਮ ਹੈ ਠੀਕ ਹੈ ਕੀ ਰੇਟ ਰਹੂਗਾ ਇਹਦਾ ਜੀ ਹਾਂਜੀ ਰੇਟ ਕੀ ਰਹੂਗਾ ਰੇਟ ਭਾਜੀ ਇਹਦਾ ਆਪਾਂ ਪਹੁੰਚ ਪਹੁੰਚ ਕਰਨੀ ਆ ਹਾਂਜੀ ਇਹ ਆਪਾਂ ਬੰਦ ਕਰੀ ਹਾਂ ਹਾਂਜੀ ਇਹ ਰੇਟ ਭਾਜੀ ਕਰ ਦਈਏ ਦੀ 60 ਹਜ਼ਾਰ ਦੇ ਵਿੱਚ ਪਹੁੰਚ ਲੈ ਲਓ 60 ਹਜ਼ਾਰ ਚ ਕਰ ਦੋ ਹਾਂਜੀ 60 ਚ ਕਰ ਦੋ 60 ਚ ਕਰੀਏ ਤੁਸੀਂ ਦੱਸੋ ਕਿੰਨਾ ਕਮਾਂਟ ਆਣ ਹੋ ਸਕਦਾ ਜੈ ਜੈ ਤਨ ਭਾਈ ਜੈ ਆਪਾਂ ਇੱਕੇ ਲਾ ਕੇ ਛੱਡ ਦੇਣਾ ਹਾਂ ਕੋਈ ਆਪਣਾ ਇਹ ਆਪਾਂ ਮਾਲ ਵੇਚਣਾ ਆਪਾਂ ਖਲਾਰਨਾ ਨਹੀਂ ਹੂੰ ਹੂੰ ਇਹਦੀ ਭਾਜੀ 56000 ਦੇ ਵਿੱਚ ਆਪਾਂ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ। ਅੱਛਾ ਜੀ। ਤੇ ਜੇ ਕੋਈ ਭੈਣ ਭਰਾ ਆਪਦੀ ਗੱਡੀ ਲਿਆਵੇ ਤੇ ਫਿਰ 53000 ਦੀ ਹੋਣੀ ਏ ਜੱਸ। ਠੀਕ ਹੈ ਜੀ। ਹਾਂ ਬਿਲਕੁਲ ਮਾਨਤਾਨ ਕਰਕੇ ਪੂਰਾ। ਠੀਕ ਹੈ ਜੀ। ਟੋਕਣ ਵਾਲਾ ਮੋਲ ਕਰਤਾ ਆਪਾਂ ਇਹਦਾ। ਲੋ 56000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 53000 ਰੁਪਏ 3000 ਰੁਪਏ ਦੁੱਸਤ ਲੈਸ ਕਰ ਲਿਓ ਜੇ। 6 ਮਹੀਨੇ ਦੀ ਗੱਬਣ ਚੈੱਕ ਪਾਸ ਤੇ ਦੁੱਧ ਦੋਸਤ ਹੋਣ ਜਿਹੜਾ ਮੌਕੇ ਦਾ ਆਊਗਾ 5 ਲੀਟਰ ਕੱਲ ਕਾ ਨੀਲੀ ਰਾਵੀ ਚ ਭਾਈ ਖਿਰਦੇ ਹੋਰ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਦੋਸਤੋ ਕਵਰ ਕਰ ਲਈਏ ਲਓ ਜੀ ਕਰੋ ਚੱਕਰੀ ਕੱਦ ਕਖ ਦੋਸਤੋ ਮੈਂ ਦਾ ਚੈੱਕ ਕਰ ਲਓ ਲਓ ਜੀ ਸੂਆ ਦੂਜਾ ਸ੍ਰੀ ਤਿਜੇ ਇੱਥੇ ਗੱਭਣ ਜੇ ਦੁੱਧ ਭਾਈ ਛਿਆਂ ਤੋਂ ਤਾਂ ਅਸੀਂ ਛੇ ਆਪਾਂ ਭੈਣ ਭਰਾ ਨੂੰ ਤੰਗੋਂ ਇਹ ਲੀਟਰ ਘੱਟ ਦੱਸਤਾ ਠੀਕ ਹੈ ਜੀ ਮਾਂਜੀ ਆਪਾਂ ਦੱਸਦੇ ਹਾਂ ਵੀ ਚੱਕਰਾ ਅੰਦਰ ਕਰ ਦਾਂਗੇ ਤੁਸੀਂ ਚੈੱਕ ਕਰਾਉਂਦੇ ਆ ਤੇ ਉਦੋਂ ਤੁਹਾਨੂੰ ਪਤਾ ਕੋਈ ਲੀਟਰ ਖਣ ਦੁੱਧ ਦਾ ਫਰਕ ਪੈਸੇ ਵਿੱਚ ਹੁੰਦਾ ਇੱਕ ਜਦੋਂ ਪਸ਼ੂ ਓਪਰੇ ਥਾਂ ਤੇ ਆਉਂਦਾ ਤੇ ਵੇਹੇ ਪੱਠੇ ਪੁੱਠੇ ਖਾਨ ਦੇ ਵਿੱਚ ਕਈ ਨਾ ਪਸ਼ੂ ਜੀ ਨਹੀਂ ਲੋਂਦਾ ਤਾਂ ਦੁੱਧ ਦਾ ਫਰਕ ਪੈਂਦਾ ਹਾਂਜੀ 56000 ਰੁਪਏ ਮੌਕੇ ਦਾ ਰੇਟ ਜਿਹਦੇ ਵਿੱਚ ਤੁਹਾਡੀ 100 ਕਿਲੋਮੀਟਰ ਤੱਕ ਦੀ ਪਹੁੰਚ ਦੁੱਧ ਦੋਸਤੋ 5 ਲੀਟਰ ਮੌਕੇ ਦਾ ਤਿਆਰ 6 ਮਹੀਨੇ ਦੀ ਗੱਬ ਸਾਢੇ 6 ਮਹੀਨੇ ਦੀ ਗੱਬਣ ਜੀ ਠੀਕ ਹੈ ਜੀ ਤੇ ਦੁੱਧ ਵੀ ਭਾਜੀ 6 ਆ ਕੋ 5 ਵਾਲੇ ਠੀਕ ਹੈ ਜੀ 56000 ਦੇ ਵਿੱਚ ਪਹੁੰਚ ਜੇ ਕੋ ਉਦਾਂ ਹੋਰ ਉਦ 53000 ਬਾਕੀ ਦੋਸਤੋ ਬਿਲਕੁਲ ਬਰੀਕ ਚਮੜੀ ਤੁਸੀਂ ਚੈੱਕ ਕਰ ਲਓ ਸਿੰਗਲ ਹੜੀ ਦੀ ਮਾਝਾ ਤੁਹਾਨੂੰ ਵਿਖਾ ਦੇਣਾ ਥਣਾ ਤਾਰਾਪੁਰਾ ਵੀਰ ਚਾਰੇ ਹੋਣ ਦੇ ਬਰਾਬਰ ਆਉਂਦੀ ਹਾਂਜੀ ਹਾਂਜੀ ਕੋਚੀ ਹੋ ਗਏ ਖਰੇ ਜੀ ਆਪਣੇ ਘਰੇ ਜਦੋਂ ਠੀਕ ਹੈ ਜੀ ਦੱਸਿਓ ਜੀ ਦੋ ਨੰਬਰ ਬਾਰੇ ਇਹ ਭਾਜੀ ਸੁਆ ਸਿੰਘ ਥੋੜਾ ਜਿਹਾ ਮਹੀਨਾ ਖੁੱਲਾ ਸੁਆ ਦੁੱਜਾ ਉੱਤੇ ਜਲ ਵਾਲੇ ਭੈਣ ਭਰਾਵਾਂ ਦੀ ਗੜੀ ਆ ਇਹ ਜਿਹੜੀ ਆ ਮੈਂ 1 ਮਹੀਨੇ ਦੀ ਬਣੀ ਜੀ ਅੱਛਾ ਜੀ ਤੇ ਸੂਈ ਨੂੰ ਇਹਨੂੰ 3 1/2 ਮਹੀਨੇ ਹੋਏ ਜੀ 1/2 3 ਮਹੀਨੇ ਦਾ ਤੇ ਦੁੱਧ ਦੇਖ ਲੈਣਾ ਪੱਕਾ ਨਾ ਲੋਹੇ ਦਾ 8 ਲੀਟਰ ਹੋਗਾ 8 ਲੀਟਰ ਦੁੱਧ ਹਾਂਜੀ ਹਾਂਜੀ ਜਿਹੜਾ ਚਵਾ ਦੇਣਾ ਪਾਉਂਗਾ ਹਾਂਜੀ ਹਾਂਜੀ ਠੀਕ ਹੈ ਜੀ ਕੀ ਮੁੱਲ ਕਰਨਾ ਦਾ ਮੁੱਲ ਭਾਜੀ ਇਹਦਾ ਆਪਾਂ ਦੇਰੀ ਕਰਦ ਗਏ ਇਹਦੀ ਵੀ 56 'ਚ ਪਹੁੰਚ ਦੇ ਲੈ 55 'ਚ ਕਰ ਦੋ ਪਰ ਇਹਦਾ ਮੈਂ ਦਾ ਕਦ ਨੇ ਕਾਦਣਾ ਹਾਂਜੀ ਇਹਦਾ ਮੈਂ ਦਾ ਕਦ ਨੇ ਕਾਦਣਾ ਆਪਾਂ ਕੋਈ ਨ ਲੈਸ ਕਰ ਦੇਣਾ ਹਾਂ ਨਾ ਕਰੋ ਲੈਸ ਇਹ 55 'ਚ 2 ਘਟਾਇਓ ਆ ਜਿਹੜੀ ਕਿ 53000 ਹਾਂ 53000 ਦੇ ਵਿੱਚ ਪਹੁੰਚ ਹਾਂਜੀ ਜੇ ਕੋ ਉਦਾਂ ਖੜੇ ਤੇ 51000 51000 ਹਾਂਜੀ ਠੀਕ ਹੈ ਜੀ ਲਓ ਜੀ ਦੋਸਤੋ ਸਕੀਮਾਂ ਸਾਰੀਆਂ ਵੀਰੇ ਤੁਹਾਨੂੰ ਦੱਸਤੀਆਂ ਹਾਂ ਬਾਕੀ ਦੋਸਤੋ ਤੁਹਾਡੇ ਤੇ ਡਿਪੈਂਡ ਕਰਦੀ ਏ ਗੱਲ ਇਹ ਵੀ ਦੋਸਤੋ ਸੂਆ ਦੂਜਾ ਸੂਈ ਤੀਜੀ ਅਤੇ ਗੱਬਣ 1 ਮਹੀਨੇ ਦਾ ਟਾਈਮ ਹੋ ਗਤੀ ਗੱਲ ਲੱਗੇ ਉਹ 8 ਲੀਟਰ ਦੋਤੋਂ ਮੌਕੇ ਦਾ ਪਿਆਰ ਕੱਦ ਕਾਠ ਮੈਂ ਦਾ ਚੈੱਕ ਕਰ ਲੋ ਆਰਡਰ ਕੁਆਲਿਟੀ ਆਰਡਰ ਕੁਆਲਿਟੀ ਤੇਰੀ ਸਜਰਾਂ ਰਗੀ ਆ ਇਹ ਲਓ ਜੀ ਕਰੋ ਚੱਕ ਡੱਕੀ ਵੀਰ ਮੜੀ ਜੀ ਲਓ ਦੋਸਤੋ ਥਾਂ ਕਰੋ ਚੈੱਕ ਜੀ ਫਿਰ ਤੇਲ ਦੇ ਰਹੀ ਹੈ ਜੀ ਕਿ ਸੂਆ ਦੂਜਾ ਭਾਵੇਂ ਪੰਜਾ ਨਾਲੇ ਥੋੜਾ ਜਿਹਾ ਖੁੱਲਾ ਰੱਖਦੀ ਬਾਕੀ ਦੋਸਤੋ ਤੁਹਾਡੇ ਦੇ ਹੱਲਿਆ ਮਹੀਨੇ ਦੀ ਬਣੀ ਏ ਤੇ ਸਾਢੇ ਤਿੰਨ ਤਿੰਨਾਂ ਦੀ ਸੂਈ ਏ ਠੀਕ ਹੈ ਜੀ ਲਓ ਦੋਸਤੋ ਕਰ ਲਓ ਚੈੱਕ ਪੂਰੇ ਵਜਨ ਮੌਜੂਦ ਵਾਲੀ ਦੋ ਦਾ 8 ਲੀਟਰ ਆ ਤੇ 54000 ਦੀ 500 ਕਿਲੋਮੀਟਰ ਤੱਕ ਤੇ ਜੇ ਕੋ ਓਦਾਂ ਖਰਦਾ 52000 ਠੀਕ ਹੈ ਜੀ ਹਾਂ ਜੀ ਦੋਸਤ ਬਿਲਕੁਲ ਹੀ ਮੁੱਲ ਜਾਇਜ਼ ਕੀਤੇ ਹੁੰਦੇ ਆ ਪਹਿਲਾਂ ਬਾਕੀ ਕਈ ਵੀਰ ਫੇਰ ਵੀ ਖਿੱਚ ਕਰਦੇ ਆ ਮੁੱਲ ਘਟਾਉਂਦੇ ਨੇ ਭਾਈ ਆਪਾਂ ਅੱਗੇ ਡਾਊਨ ਕਰੀ ਦਾ ਕੰਮ ਹਾਂਜੀ ਹਾਂਜੀ ਉਹ ਜੇ ਜੀ ਤੁਸੀਂ ਚੈੱਕ ਕਰ ਲਓ ਦੋ ਮਜਾ ਤੁਹਾਨੂੰ ਦਿਖਾਤੀਆਂ ਇਹ ਤੋਂ ਅੱਗੇ ਦੱਸਿਓ ਵੀਰ ਤੀਜੀ ਮਾਜ ਬਾਰੇ ਦੱਸਿਓ ਜੀ ਇਹ ਵੀ ਭਾਜੀ ਹਾਂਜੀ ਇਹਦਾ ਭਾਜੀ ਸੁਰਾ ਦੂਜਾ ਹਾਂਜੀ ਤੇ ਦੁੱਧ ਦੇ ਥੱਲੇ ਵੀ 7 ਆ 7 ਕਿਲੋ ਦੁੱਧ ਦੇ ਆ ਜੀ ਹਾਂਜੀ ਹਾਂਜੀ ਤੇ ਇਹ ਵੀ ਜਿਹੜੀ ਆ ਇਹ ਬਣੀ ਜੇ ਪੈਂਟੀਆਂ ਦੇ ਦਿਨਾਂ ਦੀ ਪੈਂਟੀਆਂ ਦੇ ਦਿਨ ਦਾ ਟਾਈਮ ਹੋਗਾ ਟਿਕਾ ਲੱਗੇ ਤੇ ਸੂਈ ਨੇ ਇਹਨੂੰ ਕੋਈ ਹੋਏ ਜੇ ਸਾਢੇ 1 3 4 ਮਹੀਨੇ ਸਾਢੇ 3 ਤੋਂ 4 ਮਹੀਨੇ ਹਾਂਜੀ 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 ਠੀਕ ਹੈ ਜੀ ਕੀ ਇਹਦਾ ਮੁੱਲ ਕਰਨਾ ਇਹਦਾ ਭਾਜੀ ਮੁੱਲ ਆਪਾਂ 48 ਹਜ਼ਾਰ ਚ ਕੱਢ ਗਏ ਪੰਜ ਅਰਥਾ ਲਿਖਿਆ ਜੇ ਤੁਕ ਨਾ ਕਿ ਮੰਨ ਤਾ ਸਦਾ ਇੱਕ ਹੀ ਵਾਰ 46000 ਦੇ ਵਿੱਚ ਆਪਾਂ ਇਹ ਪਹੁੰਚ ਗਏ ਅੱਛਾ ਜੀ ਤੇ 46 ਦੇ ਵਿੱਚੋਂ 3 ਘਟਾ ਦਿਓ 43 ਰਹਿ ਗਿਆ ਠੀਕ ਹੈ ਜੀ ਉਹ ਤੇ ਬਾਕੀ ਚਲੋ ਆਪਾਂ ਦੱਸਤਾ ਵੀ ਭਣਾ ਭਰਾਵਾਂ ਕੋਈ 3 ਨਾਲ ਰੇਟ ਆ ਜੇ ਕੋਈ ਗੱਡੀ ਆਪਨੀ ਦੇਖੋ ਤਾਂ ਫਿਰ 3000 ਰੁਪਏ ਡਿਸ ਕਰਕੇ ਆ ਜੀ 46 ਤੇ 3 ਘਟਾ ਲਓ 43 43000 43 ਰਹਿ ਗਿਆ ਨਾ ਹਾਂਜੀ ਜੇ ਕੋਈ ਓਦਾਂ ਖਰਦਾ 43 ਦੀ ਤੇ ਨਹੀਂ ਤੇ 46000 ਦੇ ਵਿੱਚ 100 ਕਿਲੋ ਮੀਟਰ ਤੱਕ ਠੀਕ ਹੈ ਜੀ ਲਓ ਦੋਸਤੋ ਚੈੱਕ ਕਰ ਲਓ 7 ਕਿਲੋ ਦੁੱਧ ਮੌਕੇ ਦਾ ਤਿਆਰ ਜੇ ਹਾਂਜੀ ਇਹਨੂੰ ਵੀ ਦੋਸਤੋ ਇਹਨੂੰ ਭਾਜੀ ਕੋ ਪੈਂਤੀਕ ਦਿਨ ਹੋਇਆ ਇਹਨੂੰ ਵੀ ਦੋਸਤੋ ਕੋਈ 35 40 ਦਿਨ ਦਾ ਟਾਈਮ ਟੀਕਾ ਲੱਗੇ ਹੋ ਗਿਆ ਜੇ ਕਰ ਲੋ ਚੈੱਕ ਮਾੜੀ ਦੋਸਤੋ ਇਹ ਵੀ ਪੂਰੇ ਵਜ਼ਨ ਮजूद ਵਾਲੀ ਹੈ ਮੈਨਾ ਭਾਈ ਆਪੋ ਵਜ਼ਨ ਦੇ ਹਿਸਾਬ ਨਾਲ ਹੀ ਆਪਾਂ ਉਹਨਾਂ ਰੱਖ ਕੇ ਕਰਤਾ ਕੰਮ ਆ ਲੋ ਜੀ ਕਰੋ ਚੈੱਕ ਜਿਹੜਾ ਮਾਲ ਘੰਟੇ ਚ ਜਿਹੜਾ ਲੈ ਗਿਆ ਲੈ ਗਿਆ ਇਹਨਾਂ ਰਹਿ ਗਿਆ ਰਹਿ ਗਿਆ ਠੀਕ ਹੈ ਜੀ ਫੇਰ 3 ਦਿਨ ਖਲੋਣਾ ਪੈਣਾ ਹੈ ਜਿਹੜਾ ਰਹਿ ਗਿਆ ਲੋ ਜੀ ਕਰੋ ਚੈੱਕ ਜੀ ਬਾਕੀ ਦੋਸਤੋ ਤੁਹਾਨੂੰ ਪਤਾ ਇਸ ਸਮੇਂ ਦੇ ਵਿੱਚ ਥੋੜਾ ਜਿਹਾ ਹਰੀਆ ਪਠਾ ਘਟ ਹੁੰਦਾ ਇਸ ਕਰਕੇ ਦੁੱਧ ਥੋੜਾ ਜਿਹਾ ਪਸ਼ੂ ਵੇਹੇ ਘੜ ਜਾਂਦੀ ਇੱਕ ਮੌਸਮ ਗਰਮੀ ਦਾ ਆਪਾਂ ਦਸਣੀ ਆਉਣਾ ਆ ਗਏ ਆ ਜੀ ਐਵੇਂ ਆਪਾਂ ਬੰਦਰਾ ਕਰਵਾ adik ਫੈਗਣਗਾ ਭਾਜੀ ਜਿਹੜਾ ਆਫਰ ਹੈ ਏਜੈਂਟ ਦੇ ਇਹਦੇ ਬਾਰੇ ਦੱਸੀ ਹਾਂਜੀ ਇਹਦੇ ਬਾਰੇ ਦੱਸ ਦਿੰਨੇ ਐਡਾ ਆਪਾਂ ਦੱਸਤਾ ਹਾਂਜੀ ਵੀ 46000 ਦੇ ਵਿੱਚ ਪਹੁੰਚ ਜੇ ਕੋਈ ਉਦਾਂ ਖਰਦਾ ਤੇ 43 43000 ਹਾਂਜੀ ਇਹ ਆਫਰ ਹੈ ਪਾਜੀ ਇਹ ਮਹੀ ਭੈਣ ਭਰਾਵਾਂ ਦੀ ਗਾੜੀ ਆ ਹਾਂਜੀ ਇਹ ਥੋੜੀ ਜੀ ਬੰਦਿਆਂ ਦੀ ਸੇਵਾ ਨਹੀਂ ਨਹੀਂ ਹੈਗੀ ਵੀ ਉਹ ਐਂ ਦਿਓ ਐਂ ਦੀ ਆਹ ਪਾਸੇ ਜੀ ਤੇ ਸੇਵਾ ਨਹੀਂ ਬੰਦਿਆਂ ਦੀ ਐਡੀ ਹੈਗੀ ਹਾਂਜੀ ਹਾਂਜੀ ਤੇ ਫੇਸ ਕੁਆਲਿਟੀ ਮੈਂ ਤੁਹਾਨੂੰ ਵਿਖਾਉਣਾ ਮੈਂ ਦੀ ਸਾਰਾ ਕੋ ਅੱਛਾ ਜੀ ਸੁਆ ਕਿ ਨਵਾ ਸੁਈ ਜੀ ਪਹਿਲੋਂ ਡਟੇ ਉਹ ਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ ਮੁੜ ਕੇ ਕਿਹਨੇ ਵੇਖ ਕੇ ਆਖਣਾ ਆ ਨਾ ਇਹ ਝੋਟੀ ਬਣਾਈਆਂ ਦਾ ਫਲਾਨ ਕਰੀ ਜਾਂਦਾ ਸਰੀਰ ਮੈਂ ਦਾ ਵੇਖੋ ਉਹਨਾਂ ਸਾਂਭੀ ਨਹੀਂ ਆ ਸਾਂਭੀ ਨਹੀਂ ਜੇ ਕੋ ਸਾਹਮਣਾ ਲਾਏ ਤੇ ਮੈਂ ਚੰਗੀਆ ਤੇ ਸਿੰਘ ਮੈਂ ਦਾ ਮੂੰਹ ਮੱਥਾ ਵੇਖੋ ਹਾਂ ਮੂੰਹ ਤੋਂ ਮੈਂ ਨਵੀਂ ਆ ਹਾਂਜੀ ਸਰੀਰ ਤੋਂ ਮੈਂ ਪੁਰਾਣੀ ਤਾਂ ਆ ਵੀ ਉਹਨਾਂ ਸਾਂਭੀ ਨਹੀਂ ਪੱਠੇ ਨਹੀਂ ਪਾਇ ਤੇ ਜੰਨਾ ਨੂੰ ਦੱਸਿਆ ਜੀ ਇਹਦੇ ਥੱਲੇ ਭਾਜੀ ਦੁੱਧ ਸਾਤ ਆ ਹਾਂਜੀ 6 6 ਲੀਟਰ ਲਾ ਲੈ ਪੱਕਾ ਦੇ 6 ਲੀਟਰ ਲਾ ਲੈ ਹਾਂ 6 ਲੀਟਰ ਪੱਕਾ ਕੋ ਲਾ ਗਿਆ ਆਪਣਾ ਇਹ ਵੀ ਲੱਗਣ ਇਹ ਵੀ ਭਾਜੀ ਚਲੋ ਭੈਣ ਭਰਾ ਫੇਰ ਆਖਣਾ ਵੀ ਟੀਕੇ ਲੱਗੇ ਨੇ ਸਾਰਿਆਂ ਨੂੰ ਆਪਾਂ ਜੇ ਮੰਨ ਲਓ ਮੇਰੀ ਗੱਲ ਸਹੀ ਹੁਣ ਭਾਜੀ ਇੱਕ ਬੇਨਤੀ ਕਰਦੇ ਹਾਂ ਜੇ ਆਪਾਂ ਆਮ ਕਿਤੇ ਵੀ ਚਲ ਜੀਏ ਨਾ ਕਿੰਨੇ ਚਿਰ ਦੀ ਮਹਸੂਈ ਆਖਣਾ ਮਹੀਨੇ ਦੀ ਸਹੀ ਹਾਂ ਜੇ ਆਪਾਂ ਟੀਕੇ ਲੱਗ ਭਰੇ ਵਾਲੇ ਨੂੰ ਆਖਦਾਂਗੇ ਮਹੀਨੇ ਦੀ ਸੂਈ ਆ ਅਗਲਾ ਜਾ ਕੇ ਵੰਡ ਵਾਤ ਪਾਉਗੇ ਅਗਲੇ ਦਾ ਨੁਕਸਾਨ ਹੋਵੇ ਨੁਕਸਾਨ ਹੋਵੇ ਜੇ ਅਗਰੇ ਨੂੰ ਸੱਚੀ ਗੱਲ ਦੱਸਾਂਗੇ ਅਗਲੇ ਦਾ ਸੌਹਰ ਸਕਦਾ ਸੌਹਰ ਸਕਦਾ ਹਾਂਜੀ ਹਾਂਜੀ ਅਸਕਰ ਡੰਗਰ ਬਣਿਆ ਹੀ ਬਣਦੇ ਆ ਹਾਂਜੀ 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 ਇਹਦਾ ਕੀ ਮੁੱਲ ਕਰਨਾ ਹੈ ਇਹਦਾ ਭਾਜੀ 6 ਲੀਟਰ ਦੁੱਧ ਆ ਤੇ ਬਣੀ ਨੂੰ ਜਿਹੜਾ ਵਾ ਇਹਨੂੰ 5 ਦਿਨ ਹੋਏ ਅੱਛਾ ਜੀ ਤੇ ਸੂਈ ਭਾਜੀ ਉਹਨਾਂ ਮੁਤਾਬਕ ਥੋੜੇ ਚਿਰਦੀ ਜਾਂਦੀ ਅੱਛਾ ਜੀ ਸੂਈ ਕੋਈ ਇਹ ਨਾ ਕਿ ਬਿਜਾ ਦੇ ਚਿਰਦੀ ਹੈ ਸੂਈ ਢਾਈਆਂ ਕੁ ਮਹੀਨਿਆਂ ਦੀ ਠੀਕ ਹੈ ਨਾਨੀ ਠੀਕ ਹੈ ਜੀ ਤੇ ਚਲੋ ਇਹ ਆ ਵੀ ਉਹਾਂ ਦੇ ਗਾਂ ਹੀ ਬਣਾਈ ਨਹੀਂ ਆ ਹੂੰ ਤੇ ਆਪਾਂ ਸਾਂਭੀ ਨਹੀਂ ਆ ਨਾ ਬੰਦੇ ਆ ਠੀਕ ਹੈ ਤੇ ਰੇਟ ਜਿਹੜਾ ਇਹਦਾ ਨਾ ਰੇਟ ਆਪਾਂ ਇਹਦਾ 38000 ਦੇ ਵਿੱਚ ਇਹਦੀ ਪਹੁੰਚ ਕਰਨੀ ਹੈ ਹਾਂ ਜੀ ਤੇ ਜੇ ਕੋ ਆਪਣੇ ਤੋਂ ਉਦਾਂ ਲੈਂਦਾ ਪਹੁੰਚ ਤੋਂ ਬਿਨਾ ਗੱਡੀ ਆਪਦੀ ਲੈ ਦੇ ਹੂੰ ਤਾਂ ਫਿਰ ਆਪਾਂ 35000 ਦੀ ਜੈਸਨੋ ਦੇਣੀ ਠੀਕ ਹੈ ਲਓ ਦੋਸਤੋ ਆਫਰ ਆਏ ਤੁਹਾਡੇ ਵਾਸਤੇ 6 ਲੀਟਰ ਦੁੱਧ 38000 ਰੁਪਿਆ ਰੇਟ ਹੈ 100 ਕਿਲੋਮੀਟਰ ਤੱਕ ਦੀ ਪਹੁੰਚ 25 ਦਿਨ ਦਾ ਟਾਈਮ ਠੀਕਾ ਲੱਗੇ ਨਾ ਹੋਵੇ ਜੀ ਮਾ ਜੀ ਦੋਸਤੋ ਸਿਰਫ ਸ਼ਾਮ ਤੋਂ ਰਹਿ ਗਈ ਹੈ ਬਾਕੀ ਦੋਸਤੋ ਕਰ ਲੋ ਚੈੱਕ ਤੁਸੀਂ ਨਾਰੀ ਜੀ ਕਰੋ ਚੈੱਕ ਇਹਨਾਂ ਫੇਸ ਕੁਆਲਿਟੀ ਵਿਖਾਉਣੇ ਮੈਂ ਜੀ ਆਹ ਲਓ ਜੀ ਚੈੱਕ ਕਰ ਲੀ ਜੀ ਬੈਕ ਸੇਰ ਤੋਂ ਦੋਸਤੋ ਸੰਦੀ ਨਹੀਂ ਜੀ ਕਿਸੇ ਨੇ ਤੇ ਮੈਂ ਗਾਲਿਆ ਮੈਂ ਵਿਗਜੂ ਨਹੀਂ ਤੇ ਤੁਹਾਡੀ ਦੁੱਧ ਪੀ ਆ ਜਣਾ ਨੇ ਆਪਾਂ ਨੂੰ ਪਹਿਲੀ ਗੱਲ ਤੇ ਭਾਵਣਾ ਸੋਤ ਆ ਵੇਖੋ ਤੁਸੀਂ ਮੂੰਹ ਮੱਥਾ ਵੇਖੋ ਨਾ ਮੂੰਹ ਦੋਸਤੋ ਜੀ ਫੇਸ ਕੁਆਲਟੀ ਚੈੱਕ ਕਰ ਲੋ ਫੇਸ ਅਨੇ ਪਾਸੋਂ ਵੇਖੀਏ ਦੋਸਤੋ ਜੇ ਇਸ ਹਾਬ ਲਈਏ ਨਾ ਮੂੰਹ ਸਰੀਰੋਂ ਨਹੀਂ ਸਾਂਭੀ ਮੈਂ ਹਾਂਜੀ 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 ਤੇ ਤੁਹਾਨੂੰ ਬੜਾ ਵਾਕੀ ਆਉਂਦਾ ਕੀ ਜੀ ਇਹਨੇ ਨਾ ਠੀਕ ਹੈ ਜੀ ਇਹਨੇ ਦੀਆਂ ਤੇ ਭਾਜੀ ਬੱਕਰੀਆਂ ਆਇਆਂ ਇਹ ਦੋਸਤੋ ਇੱਕ ਆਫਰ ਆ ਹਾਂਜੀ ਹਾਂਜੀ 6 ਲੀਟਰ ਦੁੱਧ ਦੋਸਤੋ ਮਿਲ ਜਣਾ ਜੇ ਕੋਈ ਵੀਰ ਸੇਵਾ ਕਰ ਲੂਗਾ ਤਾਂ ਦੋ ਦੋਸਤੋ ਨੇ ਚਲੋ ਬੜੇ ਮਜੇ ਨਾਲ 6 7 ਲੀਟਰ ਚਵਾਈ ਲੈਣਾ ਨਾ ਲਓ ਜੀ ਕਰੋ ਚੈੱਕ ਤਾਰਾ ਪੂਰਾ ਵੀਰ ਚਾਰੇ ਮੱਜਾਂ ਨਹੀਂ ਵਧੀਆ ਭਾਈ ਆਪਣੇ ਘਰੇ ਆਵੇ ਕੋ ਚੋਗੇ ਖੜੇ ਜੀ ਦੋ ਡੰਗ ਆਪਦੀ ਤਸੱਲੀ ਕਰਕੇ ਖੜੇ ਜਦਾਂ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ ਚਾਰ ਨਗ ਦਿਖਾਇਆ ਚਾਰੇ ਨਗ ਸੂਏ ਸਵਾਏ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਗੇ ਆਪਣੀ ਤਸੱਲੀ ਜਰੂਰ ਕਰਿਆ ਕਰੋ ਐਡਰੈਸ ਇਹ ਖਰੀਦ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਸਵੀਲ ਜਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾ ਫੋਨ ਨੰਬਰ ਵੀਰ ਆਪਣਾ ਐਕਰੀ ਫੇਬੋਕ ਹਾਂਜੀ ਭਾਜੀ ਫੋਨ ਨੰਬਰ ਹੈਗਾ ਜੀ 6284744127 6284744127 ਠੀਕ ਹੈ ਜੀ ਨਾਮ ਜੀ ਪ੍ਰਤਾਪ ਸਿੰਘ ਸ਼ਾ ਠੀਕ ਹੈ ਜੀ ਪਿੰਡ ਹੈਗਾ ਝਾਮਕੇ ਖੁਰਦ ਜਿਲ੍ਹਾ ਤਰਨਤਾਰਨ ਤਸਵੀਲ ਵੀ ਤਰਨਤਾਰਨ ਠੀਕ ਹੈ ਜੀ ਬਾਕੀ ਭਾਜੀ ਇਹੋ ਹੱਥ ਜੋੜ ਕੇ ਆਪਣੀ ਹਰ ਰੋਜ਼ ਬੇਨਤੀ ਹੁੰਦੀ ਭੈਣ ਭਰਾਵਾਂ ਗੜੀ ਵੀ ਜਿਹੜੀ ਵੀ ਮੱਝ ਲੈਣੀ ਹੈ ਪਰਿਵਾਰ ਦੇ ਵਿੱਚ ਬੈਠ ਕੇ ਵੀਡੀਓ ਵੇਖ ਕੇ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸਲੀ ਕਰਕੇ ਖਰੋ ਜ